ਜੀ, ਅੱਜ ਜੋ ਅ, ਜੈ ਭੀਮ ਮੰਚ ਵੱਲੋਂ ਇੱਕ ਰੋਸ ਪੱਤਰ ਦਿੱਤਾ ਗਿਆ, ਉਸ ਬਾਰੇ ਜਾਣਕਾਰੀ ਦਿਓ, ਕਿਹਦੇ ਖਿਲਾਫ ਸੀ ਤੇ ਕਿਸ ਨੂੰ ਦਿੱਤਾ ਗਿਆ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਸਾਰੇ ਜਿਹੜੇ ਪ੍ਰੈਸ ਦੇ ਵੀਰ ਹੈ ਮੇਰੇ, ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਭਲੀ ਭਾਂਤੀ ਪਤਾ ਹੈ ਕਿ ਰਾਜਪੁਰਾ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੀ ਅਤੇ ਬੈਨਰਾਂ ਦੀ ਬਾਰ-ਬਾਰ ਜਿਹੜੀ ਹੈ ਬੇਅਦਬੀ ਕੀਤੀ ਜਾਂਦੀ ਹੈ, ਅਤੇ ਪਿਛਲੇ ਸਾਲ ਵੀ ਇੱਕ ਬੇਅਦਬੀ ਕੀਤੀ ਗਈ ਸੀਗੀ ਅਤੇ ਉਹ 'ਚ ਵੀ ਅਸੀਂ ਜਿਹੜੀ ਕਾਰਵਾਈ ਕਰਾਈ ਸੀਗੀ। ਅਤੇ ਅੱਜ ਦੀ ਜਿਹੜੀ ਵਿਸ਼ੇਸ਼ ਘਟਨਾ ਇਹ ਹੈ ਕਿ ਇੱਥੇ ਸਾਡੇ ਪੁਰਾਣੇ ਰਾਜਪੁਰੇ ਦੇ ਵਿੱਚ ਇੱਕ ਬੈਨਰ ਲੱਗੇ ਹੋਏ ਸੀਗੇ ਬਾਬਾ ਸਾਹਿਬ ਜਯੰਤੀ ਨੂੰ ਸਮਰਪਿਤ, ਅਤੇ ਉਸ ਬੈਨਰਾਂ ਦੇ ਉੱਪਰ ਇੱਥੇ ਇੱਕ ਥਿਕਸ ਆਈਲੈਟਸ ਦੇ ਬੈਨਰ ਲੱਗੇ ਆ। ਦੇਖੋ, ਬੋਰਡ ਲੱਗਣ ਨਾਲ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਮਗਰ ਜਿਸ ਤਰ੍ਹਾਂ ਬੋਰਡ ਲਗਾਏ ਗਏ ਆ, ਵਿਸ਼ੇਸ਼ ਤੌਰ 'ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਨੂੰ ਟਾਰਗੇਟ ਕਰਕੇ ਉਹਨਾਂ ਦੀ ਫੋਟੋਆਂ ਲੁਕੋਈਆਂ ਗਈਆਂ ਅਤੇ ਉਹਨਾਂ ਦੇ ਜਿਹੜੇ ਬੈਨਰ ਪਾੜ ਕੇ ਉਹਨਾਂ ਨੂੰ ਉਲਟਾ ਲਟਕਾ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ। ਅਤੇ ਸਾਨੂੰ ਬਿਲਕੁਲ ਸਿੱਧਮ ਸਿੱਧਾ ਚੈਲੰਜ ਕੀਤਾ ਗਿਆ ਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਇਵੇਂ ਬੇਅਦਬੀਆਂ ਕਰਾਂਗੇ ਅਤੇ ਤੁਹਾਡੇ ਤੋਂ ਜੋ ਬਣਦਾ ਕਰੋ। ਅਤੇ ਇਸ ਵਾਰ ਅਸੀਂ ਸਿੱਧੀ ਸਿੱਧਾ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਚੈਲੰਜ ਕਰ ਰਹੇ ਹਾਂ ਕਿ ਅਗਰ ਇਸ 'ਤੇ ਕੋਈ ਘਟਨਾ 'ਤੇ ਕਾਰਵਾਈ ਨਹੀਂ ਹੁੰਦੀ, ਫਿਰ ਇੱਥੇ ਰਾਜਪੁਰੇ 'ਚ ਅਸੀਂ ਜਿਹੜਾ ਅੰਦੋਲਨ ਕਰਨ ਜਾ ਰਹੇ ਹਾਂ ਇਸ ਵਿਸ਼ੇ 'ਤੇ।
ਤੇ ਇਹਦੇ ਵਿੱਚ ਕਿੰਨਾ ਕਿਸ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ?
ਦੇਖੋ, ਇਹਦੇ ਵਿੱਚ ਇਹਦੇ ਵਿੱਚ ਤਿੰਨ ਬੰਦੇ ਆ ਜਿਹੜੇ ਸਿੱਧਮ ਸਿੱਧੀ ਦੋਸ਼ੀ ਆ।
ਇਹ
ਇੱਕ ਤਾਂ ਥਿਕਸ ਆਈਲੈਟਸ ਵਾਲਾ ਜਿਨ੍ਹਾਂ ਦੇ ਬੈਨਰ ਲੱਗੇ ਆ, ਦੂਜੇ ਤੌਰ 'ਤੇ ਇਹ ਪੰਕਜ ਸ਼ਰਮਾ ਹੈ ਅਤੇ ਇਹਨੇ ਬੈਨਰ ਲਗਾਏ ਆ। ਪਿਛਲੀ ਵਾਰ ਵੀ ਇਸੀ ਦੁਆਰਾ ਬਾਬਾ ਸਾਹਿਬ ਅੰਬੇਦਕਰ ਦੇ ਬੈਨਰ ਦੀ ਜਿਹੜੀ ਬੇਅਦਬੀ ਕੀਤੀ ਗਈ ਸੀ। ਤੀਜਾ ਇੱਥੇ ਇੱਕ ਠੇਕੇਦਾਰ ਹੈ ਸੇਠੀ, ਜਿਹੜੇ ਸਾਰੇ ਜਿਹੜੇ ਖੰਭਿਆਂ ਦੇ ਠੇਕਾ ਹੈ ਉਹਦੇ ਕੋਲ ਹੀ ਹੈ, ਅਤੇ ਜੇ ਇੱਥੋਂ ਪੈਸੇ ਕਮਾਉਂਦਾ ਅਤੇ ਇਹਦੀ ਜ਼ਿੰਮੇਵਾਰੀ ਵੀ ਉਹਦੀ ਬਣਦੀ ਹੈ। ਅਤੇ ਤਾਂ ਕਰਕੇ ਇਹ ਤਿੰਨ ਬੰਦਿਆਂ ਖਿਲਾਫ ਅਸੀਂ ਜਿਹੜੀ ਕਾਰਵਾਈ ਦਾ ਜਿਹੜਾ ਆ ਅੱਜ ਆਪਣਾ ਇੱਕ ਲੈਟਰ ਦਿੱਤਾ ਜੀ।
ਤੇ
ਸੁਖੀ ਜੀ, ਪੰਕਜ ਸ਼ਰਮਾ ਜਿਹੜਾ ਹੈ, ਇਹ ਨਗਰ ਕੌਂਸਲ ਦੇ ਵਿੱਚ ਹੈ, ਕਿਵੇਂ ਕੀ
ਕੀ ਕਾਰਨ ਸਮਝਦੇ ਹੋ, ਕਿਉਂ ਕੀਤਾ ਹੋਣਾ ਇਹ?
ਦੇਖੋ, ਇਹ ਨਗਰ ਕੌਂਸਲ ਵਿੱਚ ਵੀ ਇੰਪਲੋਈ ਹੈ ਅਤੇ ਇਹਦੀ ਜਿਹੜੀ ਇਹਦੀ ਜਿਹੜੀ ਇੱਕ ਫਲੈਕਸਾਂ ਦੀ ਜਿਹੜੀ ਇਹ ਦੁਕਾਨ ਚਲਾਉਂਦਾ ਪ੍ਰਾਈਵੇਟ ਤੌਰ 'ਤੇ ਕੰਨਿਆ ਸਕੂਲ ਦੇ ਸਾਹਮਣੇ, ਅਤੇ ਉਹਦਾ ਮਾਲਕ ਵੀ ਹੈ, ਅਤੇ ਇਹ ਜਿਹੜਾ ਆ ਮੇਨ ਕੰਮ ਤਾਂ ਇਹਦਾ ਫਲੈਕਸਾਂ ਦਾ ਹੀ ਹੈ ਜੀ।
ਤੇ।
ਕੀ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੀਆਂ ਤੁਹਾਨੂੰ?
ਦੇਖੋ, ਪਿਛਲੀ ਵਾਰ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਮਾਡਰਨ ਲੈਬੋਰਟਰੀ ਦਾ ਇੱਕ ਬੋਰਡ ਵਾਇਰਲ ਹੋਇਆ ਸੀਗਾ, ਜਿਹਦੇ ਵਿੱਚ ਅਸੀਂ ਪ੍ਰੋਟੈਸਟ ਕਰਿਆ ਸੀਗਾ। ਉਹਦੇ ਵਿੱਚ ਵੀ ਇਸੀ ਬੰਦੇ ਦਾ ਜਿਹੜਾ ਹੱਥ ਸੀਗਾ ਅਤੇ ਇਹਨੇ ਬਾਅਦ 'ਚ ਆ ਕੇ ਥਾਣੇ 'ਚ ਆਪਣੀ ਗਲਤੀ ਮੰਨੀ ਅਤੇ ਚਲੋ ਸਮਾਜਿਕ ਕੁਛ ਬੰਦੇ ਵਿੱਚ ਪੈ ਗਏ, ਅਸੀਂ ਇਹਨੂੰ ਮਾਫ ਕਰਤਾ ਕਿ ਮਗਰ ਬਾਰ-ਬਾਰ ਕਿ ਪਿਛਲੇ ਦਿਨੋਂ ਇੱਕ ਅਸੀਂ ਬੋਰਡ ਲਗਾਇਆ ਸੀਗਾ ਪੱਤਰਕਾਰ ਭਾਈਚਾਰੇ ਦਾ, ਅਤੇ ਉਹਦੇ ਵਿੱਚ ਵੀ ਉਹ ਬੋਰਡ ਵੀ ਇਸੀ ਦੁਆਰਾ ਪੰਕਜ ਦੁਆਰਾ ਫਾੜਿਆ ਗਿਆ ਸੀਗਾ, ਲੱਕੜ ਮੰਡੀ ਚੌਂਕ 'ਤੇ ਲਵਾਇਆ ਗਿਆ ਸੀਗਾ। ਅਤੇ ਇਹਦੀ ਜਿਹੜੀ ਹੈ ਬਾਰ-ਬਾਰ ਜਿਹੜੀ ਕੋਚੀ ਹਰਕਤ ਆ ਉਹ ਆ ਰਹੀਆਂ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਵਿਸ਼ੇਸ਼ ਤੌਰ 'ਤੇ ਇੱਕ ਬੜੀ ਵਧੀਆ ਜਾਣਕਾਰੀ ਦੇਣਾ ਚਾਹਾਂਗਾ। ਇੱਕ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਜਿਹੜਾ ਪੰਨੂ ਹੈ, ਸੰਵਿਧਾਨ ਵਿਰੋਧੀ, ਅੰਬੇਦਕਰ ਵਿਰੋਧੀ ਇੱਕ ਪੰਨੂ ਹੈ ਗੁਰਪਤਵੰਤ ਪੰਨੂ ਹੈ ਨਾ, ਅਤੇ ਉਹ ਬੰਦੇ ਨੇ ਸਿੱਧਮ ਸਿੱਧਾ ਅੰਬੇਦਕਰਵਾਦੀ ਲੋਕਾਂ ਨੂੰ ਚੈਲੰਜ ਕਰਿਆ ਸੀਗਾ ਕਿ ਜਿਹੜਾ ਅੰਬੇਦਕਰ ਦੀ ਮੂਰਤੀ ਦੀ ਜਾਂ ਅੰਬੇਦਕਰ ਸਾਹਿਬ ਦੀ ਫੋਟੋ ਦੀ ਬੇਅਦਬੀ ਕਰੇਗਾ, ਅਸੀਂ ਉਹਨੂੰ ਗਿਆਰਾਂ ਲੱਖ ਰੁਪਇਆ ਇਨਾਮ ਦੇਵਾਂਗੇ। ਅਤੇ ਸਾਨੂੰ ਇਹ ਘਟਨਾ ਉਹਦੇ ਨਾਲ ਹੀ ਜੁੜੀ ਦਿਖ ਰਹੀ ਹੈ, ਅਤੇ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਲਿਖ ਕੇ ਦਿੱਤਾ ਕਿ ਇਹਨਾਂ ਦੀ ਕਾਲ ਡਿਟੇਲਾਂ ਤਿੰਨਾਂ ਦੀ ਅਤੇ ਇਹਨਾਂ ਦੇ ਬੈਂਕ ਖਾਤੇ ਵੀ ਦੇਖੋ ਜਾਂਚ ਕਰੇ, ਕਿ ਸਾਨੂੰ ਇਹ ਲੱਗਦਾ ਹੈ ਕਿ ਇਹਨਾਂ ਨੇ ਗਿਆਰਾਂ ਲੱਖ ਦੇ ਲਾਲਚ 'ਚ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਮੂਰਤੀ ਦੀ ਜਾਂ ਫੋਟੋ ਦੀ ਬੇਅਦਬੀ ਕੀਤੀ ਹੈ।
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ, ਸੀਵਰੇਜ ਬੋਰਡ ਤੋਂ ਪ੍ਰਧਾਨ ਹੈ ਜੀ ਮੈਂ ਰਾਜਪੁਰੇ ਤੋਂ।
ਕੀ ਕਹਿਣਾ ਚਾਹੋਗੇ, ਅੱਜ ਐਸਡੀਐਮ ਸਾਹਿਬ ਦੇ ਦਫ਼ਤਰ ਪਹੁੰਚੇ ਹੋ ਤੁਸੀਂ?
ਦੇਖੋ, ਅੱਜ ਐਸਡੀਐਮ ਸਾਹਿਬ ਨੂੰ ਅਸੀਂ ਮਿਲਣਾ ਸੀ, ਉਹ ਕਿਸੇ ਕੰਮ ਦੇ ਰੁਝੇਵੇਂ ਕਰਕੇ ਕਿਤੇ ਮੀਟਿੰਗ 'ਚ ਗਏ ਹੋਏ ਆ ਬਾਹਰ, ਤੇ ਅਸੀਂ ਨਾਇਬ ਤਹਿਸੀਲਦਾਰ ਜੀ ਨੂੰ ਮਿਲੇ ਅੱਜ ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ। ਇਹ ਜਿਹੜੀ ਘਟਨਾ ਹੋਈ ਹੈ, ਬਾਬਾ ਸਾਹਿਬ ਦੇ ਜਿਹੜੀ ਆਸਥਾ ਨੂੰ ਜਿਹੜੀ ਸੱਟ ਲੱਗ ਰਹੀ ਹੈ, ਹਰ ਵਾਰੀ ਜਿਹੜੀ ਦੇਖੋ ਰੋਜ਼ਾਨਾ ਹੀ ਮਤਲਬ ਕਿ ਕੋਈ ਨਾ ਕੋਈ ਇਹਨਾਂ ਨੇ ਮੁੱਦਾ ਬਣਾਇਆ ਹੁੰਦਾ ਹੈ। ਤੇ ਜਿਵੇਂ ਕਿ ਹੁਣ ਸੁੱਖੀ ਪ੍ਰਧਾਨ ਜੀ ਨੇ ਤੁਹਾਨੂੰ ਇਸ ਇਸ ਚੀਜ਼ ਬਾਰੇ ਚਾਨਣਾ ਪਾਇਆ ਹੈ ਕਿ ਜਿਹੜੇ ਇਹ ਪੰਨੂ ਹੈ, ਪੰਨੂ ਨਾਲ ਹੀ ਕੋਈ ਇਹਨਾਂ ਦੀ ਮਿਲੀ ਸੁਝੀ ਸਾਜ਼ਿਸ਼ ਹੋ ਸਕਦੀ ਹੈ ਜਿਹੜੀ ਇਹ ਕੋਝੀਆਂ ਹਰਕਤਾਂ ਕਰ ਰਹੇ ਹੈ, ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਇਸ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ।
ਤੇ ਕੀ ਕਹਿ
ਜੀ ਭਾਰਤੀ ਮ- ਭਾਰਤੀ ਮਜ਼ਦੂਰ ਸੰਘ ਤੋਂ ਕਮੇਟੀ ਦੇ ਪ੍ਰਧਾਨ ਹੈ ਜੀ।
ਤੇ ਅੱਜ ਜੋ ਜੈ ਭੀਮ ਮੰਚ ਨਾਲ ਤੁਸੀਂ ਇੱਥੇ ਰੋਸ ਪੱਤਰ ਦੇਣ ਆਏ ਹੋ, ਕੀ ਕਹਿਣਾ ਇਸ ਬਾਰੇ?
ਇਹ ਸਾਡੇ ਸੁੱਖੀ ਬੜੇ ਭਾਜੀ ਆ ਸਾਡੇ, ਪਰ ਅਸੀਂ ਇਕੱਠੇ ਹੀ ਚੱਲਦੇ ਹਾਂ। ਸਾਡੀ ਜਥੇਬੰਦੀਆਂ ਸਾਡੀ ਇਹਦੇ ਨਾਲ ਹੈ। ਇਹ ਜਦ ਵੀ ਕੋਈ ਵੀ ਆਵਾਜ਼ ਚੱਕਦੇ ਆ, ਅਸੀਂ ਇਹਨਾਂ ਨਾਲ ਨਾਲ ਹੁੰਦੇ ਹਾਂ। ਇਹਨਾਂ ਨੇ ਇਹ ਪਰਸੋਂ ਦੱਸਿਆ ਸਾਨੂੰ ਵੀ ਬਾਬਾ ਸਾਹਿਬ ਕੀ ਇਹਨਾਂ ਬਹੁਤ ਬੇਅਦਬੀ ਕਰੀ, ਇਹਨਾਂ ਨੇ ਫੋ- ਪੋਸਟਰ ਵੀ ਪਾੜਤੇ, ਅਤੇ ਇਸ ਕਰਕੇ ਅੱਜ ਅਸੀਂ ਐਸ ਡੀ ਐਮ ਸਾਹਿਬ ਨੂੰ ਅਤੇ ਡੀ ਐਸ ਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ, ਉਹ ਮਿਲੇ ਨਹੀਂ ਹੈਗੇ। ਇਸ ਕਰਕੇ ਅਸੀਂ ਸਾਡੇ ਜਿਹੜੇ ਤਹਿਸੀਲਦਾਰ ਉਹਨਾਂ ਨੂੰ ਫੜਾਇਆ। ਇੰਨਾ ਹੀ ਕਹਿਣਾ ਚਾਹੁੰਦਾ ਮੈਂ।
ਦਿੱਤਾ ਗਿਆ ਜੈ ਭੀਮ ਮੰਚ ਵੱਲੋਂ, ਕਿਸ ਬਾਰੇ ਦਿੱਤਾ ਗਿਆ ਔਰ ਕੀ ਕਹਿਣਾ ਸੀ?
ਹਾਂ, ਇਹ ਇਹਨਾਂ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ ਹੈਗਾ, ਜਿਹੜਾ ਬਾਬਾ ਸਾਹਿਬ ਅੰਬੇਦਕਰ ਆਪਣੇ ਭਾਰਤ ਰਤਨ ਹੈਗੇ ਆ, ਉਹਨਾਂ ਦੀ ਕੋਈ ਫੋਟੋਆਂ ਦੇ ਨਾਲ ਕੋਈ ਬੇਅਦਬੀ ਕਿਸੇ ਨੇ ਕੀਤੀ ਆ। ਇਹਦੇ ਤੇ ਅਸੀਂ ਪੜਤਾਲ ਕਰਵਾ ਕੇ ਇਹਦੀ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਤਰ੍ਹਾਂ
ਸਰ, ਕਿਸ ਦੇ ਨਾਮ ਤੇ ਦਿੱਤਾ ਗਿਆ ਹੈ? ਬਾਈ ਨੇਮ ਇਸ ਵਿੱਚ ਲਿਖਿਆ ਹੋਇਆ ਹੈ।
ਇਹ ਮਾਨਯੋਗ ਐਸ ਡੀ ਐਮ ਸਾਹਿਬ ਦੇ ਨਾਮ ਦਿੱਤਾ ਗਿਆ।
ਨਹੀਂ ਨਹੀਂ, ਕਿਸ ਦੇ ਖਿਲਾਫ ਦਿੱਤਾ ਗਿਆ ਹੈ ਸਰ?
ਅੱਛਾ, ਉਹ ਹਜੇ ਮੈਂ ਪੜ੍ਹਿਆ ਨਹੀਂ ਗਾ ਜੀ, ਬਾਅਦ ਚ ਦੇਖ ਲੈਂਦੇ ਆਪਾਂ, ਦੱਸ ਦਿੰਦੇ ਤੁਹਾਨੂੰ, ਕਰ ਦਿੰਦੇ ਆ ਜੀ।
ਫਿਕਸ ਹੈ, ਫਿਕਸ ਆਈਲੈਟ ਦੇ ਖਿਲਾਫ ਹੈ ਜੀ।
Fix immigration.
Prdeep Kumar, ਮੈਂ ਤਹਿਸੀਲਦਾਰ ਇੱਥੇ।